ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Ludhiana ਤੋਂ, ਜਿੱਥੇ ਸੰਘਣੀ ਧੁੰਦ ਪੈਣ ਦੇ ਕਾਰਨ Ludhiana ਦੇ ਵਿੱਚ ਇੱਕ ਐਸਯੂਵੀ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਗੱਲ ਕਰ ਰਹੇ ਹਾਂ Ludhiana ਦੀ। Ludhiana ਦੇ BRS ਨਗਰ ਜ਼ੋਨ ਡੀ ਨਗਰ ਨਿਗਮ ਦਾ ਜਿਹੜਾ ਦਫ਼ਤਰ ਹੈ, ਉਸ ਦੇ ਕਰੀਬ ਇੱਕ ਐਸਯੂਵੀ ਗੱਡੀ ਜਾ ਰਹੀ ਹੁੰਦੀ ਹੈ ਤੇ ਕਿਤੇ ਨਾ ਕਿਤੇ ਧੁੰਦ ਜਿਹੜੀ ਆੜ ਦੇ ਵਿੱਚ ਉਹ ਜਿਹੜੀ ਗੱਡੀ ਹੈ ਉਹ ਇੱਕ ਪਿੱਲਰ ਦੇ ਨਾਲ ਜਾ ਵੱਜਦੀ ਹੈ ਤੇ ਗੱਡੀ ਦੀ ਜਿਹੜੀ ਹਾਲਤ ਹੈ ਬੁਰੀ ਤਰ੍ਹਾਂ ਉਹ ਨੁਕਸਾਨੀ ਜਾਂਦੀ ਹੈ। ਗਨੀਮਤ ਇਹ ਰਹਿੰਦੀ ਹੈ ਕਿ ਜਿਹੜਾ ਉਸ ਦੇ ਵਿੱਚ ਚਾਲਕ ਹੁੰਦਾ ਹੈ ਜਾਂ ਜਿਹੜਾ ਗੱਡੀ ਚਲਾ ਰਿਹਾ ਹੁੰਦਾ ਹੈ, ਉਹਦੀ ਜਾਨ ਸੁਰੱਖਿਅਤ ਹੈ। ਇਹ ਘਟਨਾ ਦੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ 5 ਵਜੇ ਦੀ ਇਹ ਘਟਨਾ ਆ ਕਿ ਜਿਸ ਤਰੀਕੇ ਦੇ ਨਾਲ ਧੁੰਦ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਧੁੰਦ ਦਾ ਕਹਿਰ ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਵਰਪਾ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਕਈ ਥਾਵਾਂ ਦੇ ਵਿੱਚ ਸੰਘਣੀ ਧੁੰਦ ਹੋਣ ਦੇ ਕਾਰਨ ਦੁਰਘਟਨਾ ਆਮ ਹੋ ਰਹੀ ਹੈ। ਔਰ ਦੂਜੇ ਪਾਸੇ ਦੱਸ ਦਈਏ ਕਿ Ludhiana ਤੋਂ ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ Ludhiana ਦੇ ਵਿੱਚ ਐਸਯੂਵੀ ਗੱਡੀ ਇੱਕ BRS ਨਗਰ ਪੁਲ ਤੋਂ ਗੁਜ਼ਰ ਰਹੀ ਹੁੰਦੀ ਹੈ ਤੇ ਉਹ ਪਿੱਲਰ ਦੇ ਵਿੱਚ ਜਾ ਟਕਰਾਉਂਦੀ ਹੈ ਤੇ ਭਾਰੀ ਜਿਹੜਾ ਉਸ ਵੇਲੇ ਉਹ ਗੱਡੀ ਨੁਕਸਾਨ ਹੋ ਜਾਂਦਾ ਹੈ ਤੇ ਜਿਹੜਾ ਡਰਾਈਵਰ ਹੈ, ਚਾਲਕ ਹੈ, ਉਸ ਦੀ ਜਾਨ ਇਸ ਨੂੰ ਲੈ ਕੇ ਸੁਰੱਖਿਅਤ ਹੈ। ਹਾਲਾਂਕਿ ਅਸੀਂ ਵੀ ਆਪਣੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਦੋਂ ਵੀ ਤੁਸੀਂ ਧੁੰਦ ਦੇ ਵਿੱਚ ਸਫ਼ਰ ਕਰਨਾ ਤੇ ਆਪਣੀ ਜਿਹੜੀ ਫੋਗ ਲਾਈਟ ਹੈ ਉਸ ਨੂੰ ਜ਼ਰੂਰ ਔਨ ਰੱਖਿਆ ਕਰੋ। ਹੋਰ ਅਪਡੇਟਸ ਦੇ ਲਈ ਜੁੜੇ ਰਹੋ Jan Hetaishi ਦੇ ਨਾਲ।